ਜਿਨ੍ਹਾਂ ਨੂੰ ਪੈਸੇ ਦਵਾਏ ਸੀ, ਇਹਨਾਂ ਦੇ ਕਹਿਣ ਦੇ ਮੁਤਾਬਿਕ ਉਹ ਆਂਦੇ ਤੇ ਤਾਬੜਤੋੜ ਗੱਡੀ ਉੱਤੇ ਤੇਜ਼ਧਾਰ ਹਥਿਆਰ ਮਾਰਨਾ ਸ਼ੁਰੂ ਕਰ ਦਿੰਦੇ ਨੇ। ਇਹ ਤੁਹਾਨੂੰ ਤਸਵੀਰ ਇਸ ਕਰਕੇ ਦਿਖਾ ਰਿਹਾ ਕਿ ਪੂਰਾ ਦਾ ਪੂਰਾ ਜਿਹੜਾ ਹੈ, ਗੱਡੀ ਦੇ ਜਿੰਨੇ ਸ਼ੀਸ਼ੇ ਹੁੰਦੇ ਨੇ, ਸਾਰੇ ਦੇ ਸਾਰੇ ਤੋੜਤੇ ਨੇ।
ਦੇਖਿਆ ਪਿੱਛੋਂ ਦੀ ਇਨੋਵਾ ਗੱਡੀ ਕਿਸੇ ਬੰਦੇ ਨੇ ਲਾਈ, ਸਰਦਾਰ ਬੰਦਾ ਸੀਗਾ। ਇੱਕ ਬੰਦਾ ਆ ਕੇ ਮੈਨੂੰ ਕਹਿੰਦਾ ਜੀ ਬਾਹਰ ਆਓ, ਗੱਲ ਕਰਨੀ ਹੈ। ਮੈਂ ਕਿਹਾ ਦੱਸੋ ਜੀ ਕੀ ਗੱਲ ਕਰਨੀ ਹੈ। ਮੈਂ ਥੋੜਾ ਸ਼ੀਸ਼ਾ ਡਾਊਨ ਕਰਕੇ ਪੁੱਛਿਆ, ਮੈਂ ਕੀ ਗੱਲ ਕਰਨੀ? ਕਹਿੰਦੇ ਬਾਹਰ ਆਓ। ਨਾਲ ਹੀ ਪਿੱਛੋਂ ਸਰਦਾਰ ਆਇਆ, ਗਾਲਾਂ ਕੱਢਣ ਲੱਗਿਆ, ਕਹਿੰਦਾ ਬਾਹਰ ਆ। ਮੈਂ ਕਿਹਾ ਮੈਂ ਜੇ ਇੱਦਾਂ ਨਹੀਂ ਬਾਹਰ ਆਉਂਗਾ, ਕੋਈ ਗੱਲ ਨਹੀਂ, ਤੁਸੀਂ ਦੱਸੋ ਗੱਲ ਕੀ ਕਰਨੀ ਹੈ। ਤੇ ਮੈਂ ਆਪਦੇ ਬਚਾਅ ਲਈ ਗੱਡੀ ਜਿਵੇਂ ਅੱਗੇ ਨੂੰ ਤੋਰਨ ਲੱਗਾ, ਪਿੱਛੋਂ ਗੱਡੀ ਦੇ ਵਿੱਚੋਂ ਹੀ ਇਹਨਾਂ ਨੇ ਕਿਰਪਾਨਾਂ, ਹੋਕੀਆਂ ਕੱਢੀਆਂ, ਗੱਡੀ 'ਤੇ ਮਾਰਨੀਆਂ ਸ਼ੁਰੂ ਕਰਤੀਆਂ। ਮੇਰੀ ਵਾਈਫ ਬਾਹਰ ਆਈ, ਉਹਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ।
ਤੁਸੀਂ ਲੋਕ ਖੁੱਲਾ ਹੁੰਦਾ ਤੇ ਤੁਹਾਨੂੰ
ਬਿਲਕੁਲ ਸਰ, ਕਿਰਪਾਨਾਂ ਸੀਗੀਆਂ ਉਹਨਾਂ ਕੋਲ। ਜੇ ਮੈਂ ਗੱਡੀ, ਤੁਸੀਂ ਮੌਕੇ ਤੇ ਕੈਮਰੇ ਲੱਗੇ ਹੋਏ ਚੌਂਕ ਦੇ ਵਿੱਚ, ਅਗਰ ਦੇਖੋ ਤੁਸੀਂ ਉਹਨਾਂ ਨੂੰ, ਤੇ ਅਗਰ ਜੇ ਮੈਂ ਕਿਤੋਂ ਗੱਡੀ 'ਚੋਂ ਬਾਹਰ ਆ ਜਾਂਦਾ ਤੇ ਇਹਨਾਂ ਨੇ ਤਾਂ ਮਾਰ ਦੇਣਾ ਸੀ। ਕਿਰਪਾਨਾਂ ਸੀਗੀਆਂ, ਹੋਕੀਆਂ ਸੀ ਇਹਨਾਂ ਕੋਲ।
ਮਤਲਬ ਇੰਨੀ ਦਹਿਸ਼ਤਗਰਦੀ ਸੀਗੀ ਕਿ ਰੋਡ ਸਰੇਆਮ ਆਰਤੀ ਸਟੀਲ ਦੇ
ਸ਼ਰੇਆਮ ਵਿੱਚ ਚੌਂਕ ਦੇ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਅਗਰ ਤੁਸੀਂ ਕਿਸੇ ਨੂੰ ਪੈਸਾ ਦਿਵਾਉਂਦੇ ਹੋ ਤਾਂ ਪੈਸਾ ਲੈਣ ਦੀ ਸੋਚਦੇ ਹੋ ਤਾਂ ਤੁਹਾਡੇ ਨਾਲ ਵੀ ਇੱਕ ਐਸਾ ਵਾਕਿਆ ਹੋ ਸਕਦਾ ਹੈ ਜੋ ਇਸ ਨੌਜਵਾਨ ਦੇ ਨਾਲ ਹੋਇਆ। ਇਹ ਨੌਜਵਾਨ ਆਰਤੀ ਸਟੀਲ ਦੇ ਕੋਲ ਆਪਣੀ ਮਿਸਿਸ ਨੂੰ ਰੋਟੀ ਦੇਣ ਵਾਸਤੇ ਗਿਆ ਸੀ। ਪਿੱਛੋਂ ਦੀ ਜਿਨ੍ਹਾਂ ਨੂੰ ਪੈਸੇ ਦਵਾਏ ਸੀ, ਇਹਨਾਂ ਦੇ ਕਹਿਣ ਦੇ ਮੁਤਾਬਿਕ ਉਹ ਆਂਦੇ ਤੇ ਤਾਬੜਤੋੜ ਗੱਡੀ ਉੱਤੇ ਤੇਜ਼ਧਾਰ ਹਥਿਆਰ ਮਾਰਨਾ ਸ਼ੁਰੂ ਕਰ ਦਿੰਦੇ ਨੇ। ਇਹ ਤੁਹਾਨੂੰ ਤਸਵੀਰ ਇਸ ਕਰਕੇ ਦਿਖਾ ਰਿਹਾ ਕਿ ਪੂਰਾ ਦਾ ਪੂਰਾ ਜਿਹੜਾ ਹੈ, ਗੱਡੀ ਦੇ ਜਿੰਨੇ ਸ਼ੀਸ਼ੇ ਹੁੰਦੇ ਨੇ, ਸਾਰੇ ਦੇ ਸਾਰੇ ਤੋੜਤੇ ਨੇ। ਇਹ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜੋ ਗੱਡੀ ਦੇ ਸ਼ੀਸ਼ੇ ਜਿਹੜੇ ਹੈਗੇ ਨੇ, ਇਹ ਸਾਰੇ ਦੇ ਸਾਰੇ ਇਸ ਜਗ੍ਹਾ ਦੇ ਉੱਤੇ ਖਿਲਰੇ ਹੋਏ ਨੇ। ਤੁਹਾਨੂੰ ਤਸਵੀਰ ਦਿਖਾਈ ਜਾ ਰਹੀ, ਲੇਕਿਨ ਗੱਡੀ ਦਾ ਜਿਹੜਾ ਬੈਕਲਾ ਸ਼ੀਸ਼ਾ ਨੇ, ਉਹ ਵੀ ਜਿਹੜਾ ਪੂਰਾ ਪੂਰਾ ਤੋੜ ਦਿੱਤਾ ਗਿਆ ਵਾ। ਜਿੰਨੇ ਸ਼ੀਸ਼ੇ ਗੱਡੀ ਦੇ ਹੈਗੇ ਨੇ, ਸਾਰੇ ਤੋੜ ਦਿੱਤੇ ਗਏ ਨੇ। ਇਹ ਤਸਵੀਰ ਤੁਹਾਨੂੰ ਦਿਖਾ ਰਿਹਾ, ਭੈਭੀਤ ਕਰ ਸਕਦੀ ਤੁਹਾਨੂੰ ਤਸਵੀਰ, ਕਿਉਂਕਿ ਇਹ ਦੇਖ ਸਕਦੇ ਹੋ ਕਿ ਦਾਤ ਕਿਸ ਤਰ੍ਹਾਂ ਮਾਰੇ ਨੇ। ਇਹ ਦਾਤ ਦੀ ਤਸਵੀਰਾਂ ਦਿਖਾ ਰਹੇ ਹਾਂ ਕਿ ਕਿੰਨੀ ਤੇਜ਼ ਤਰੀਕੇ ਦੇ ਨਾਲ ਲੋਹੇ ਦਾ ਸਮਾਨ ਮਾਰਿਆ ਗਿਆ। ਇਹ ਤਸਵੀਰ ਦਿਖਾ ਰਹੇ ਹਾਂ, ਫੋਕਲ ਪੁਆਇੰਟ ਦੇ ਏਰੀਏ ਦਾ ਇਹ ਸਾਰਾ ਵਾਕਿਆ ਦੱਸਿਆ ਜਾ ਰਿਹਾ ਵਾ। ਇਹ ਸ਼ਖਸ ਰੋਟੀ ਦੇਣ ਐਕਸਿਸ ਬੈਂਕ ਦੇ ਕੋਲ ਗਏ ਸੀਗੇ, ਲੇਕਿਨ ਇਹ ਗੱਡੀ ਦੀ ਹਾਲਾਤ ਦਿਖਾ ਰਿਹਾ ਕਿ ਗੱਡੀ ਬਿਲਕੁਲ ਬ੍ਰੈਂਡ ਨਿਊ ਹੈ, ਲੇਕਿਨ ਪੂਰੇ ਦੇ ਪੂਰੇ ਸ਼ੀਸ਼ੇ ਜਿਹੜੇ ਨੇ ਇਹਦੇ ਤੋੜ ਦਿੱਤੇ ਗਏ ਨੇ, ਸਾਰੇ ਦੇ ਸਾਰੇ ਸ਼ੀਸ਼ੇ ਤੋੜ ਦਿੱਤੇ ਗਏ ਨੇ। ਵੀਰ ਮੌਜੂਦ ਵੀ ਹੈ, ਗੱਲਬਾਤ ਵੀ ਕਰਦੇ ਹਾਂ ਅਸੀਂ ਵੀਰ ਦੇ ਨਾਲ। ਵੀਰ, ਨਾਮ ਕੀ ਆਪਣਾ?
ਮੇਰਾ ਸਤਿਅਮ ਕੁਮਾਰ ਨਾਮ ਹੈ ਵੀਰੇ।
ਕੀ ਹੋਇਆ, ਕੀ ਮਾਮਲਾ? ਇੰਨਾ ਵੱਡਾ ਵਾਕਿਆ ਜਿਹੜਾ ਵਾਪਰ ਗਿਆ, ਕਿਸ ਤਰ੍ਹਾਂ ਵਾਪਰਿਆ?
ਮੇਰਾ ਐਕਚੁਅਲੀ ਵੀਰੇ ਸ਼ੇਅਰ ਬਾਜ਼ਾਰ ਵਗੈਰਾ ਦਾ ਕੰਮ ਹੈ, ਥੋੜ੍ਹਾ ਬਹੁਤ ਫਾਈਨੈਂਸ ਵੀ ਕਰਵਾ ਦਿੰਦੇ ਹਾਂ, ਕਿਉਂਕਿ ਕਾਫੀ ਟਾਈਮ ਹੋ ਗਿਆ ਉੱਥੇ ਰਹਿੰਦੇ, ਜਾਂ ਬੈਂਕਰ ਜਾਣਦੇ ਆ ਤੇ ਨੋਨ ਕਰਕੇ ਕਰਵਾ ਦਈਦੇ ਆ। ਇਹ ਕੁਛ ਮੇਰਾ ਕੰਮ ਜਿਵੇਂ ਪ੍ਰੋਪਰਟੀ ਡੀਲਰ ਨੇ, ਉਹਨਾਂ ਨਾਲ ਲਿੰਕ ਕਾਫੀ ਅੱਛਾ ਮੇਰਾ, ਤੇ ਉਹ ਆਪਣੇ ਫਾਈਲਾਂ ਫੂਲਾਂ ਦੇ ਦਿੰਦੇ ਹੋਮ ਲੋਨ ਵਗੈਰਾ, ਲੈਪ ਲੋਨ ਕਰਾਉਣ ਲਈ ਨਾ। ਤੇ ਇੱਦਾਂ ਹੀ ਆਰਤੀ ਵਰਮਾ ਤੇ ਦੇਵਾਨੰਦ ਵਰਮਾ ਜੀ ਮਿਲੇ ਸੀ ਮੈਨੂੰ, ਹੋਮ ਲੋਨ ਕਰਾਉਣਾ ਸੀ ਇਹਨਾਂ ਨੇ ਆਪਣਾ। ਇਹਨਾਂ ਨੇ 18 ਲੱਖ ਰੁਪਏ ਡਿਮਾਂਡ ਕੀਤੀ, ਕਹਿੰਦੇ 18 ਲੱਖ ਰੁਪਏ ਸਾਨੂੰ ਹੋਮ ਲੋਨ ਦਵਾ ਦਿਓ। ਮੈਂ ਕੋਈ ਗੱਲ ਨਹੀਂ ਜੀ, ਜਿੰਨਾ ਹੋਊਗਾ, ਜਿੰਨੀ ਵੈਲਿਊ ਆਏਗੀ, ਆਪਾਂ ਕਰਾ ਲਾਂਗੇ ਲੋਨ ਨਾ। ਤੇ ਮੈਂ ਇਹਨਾਂ ਦਾ ਲੋਨ ਕਰਾਤਾ ਹੋਮ ਲੋਨ। ਇਹ ਕਹਿੰਦੇ ਜੀ 7 ਮਾਰਚ ਨੂੰ ਵਿਆਹ ਸਾਡਾ, ਉਸ ਤੋਂ ਪਹਿਲਾਂ ਪਹਿਲਾਂ ਕਰਾ ਦਿਓ, ਕਿਉਂਕਿ ਇਹਨਾਂ ਨੇ ਪਤਾ ਨਹੀਂ, ਇਹਨਾਂ ਨੇ ਦੱਸਿਆ ਸੀਗਾ ਵੀ ਅਸੀਂ ਪਹਿਲਾਂ ਭੱਜ ਕੇ ਵਿਆਹ ਕਰਾਇਆ, ਹੁਣ ਘਰ ਦੇ ਆਪਸ 'ਚ ਰਾਜੀਨਾਮਾ ਕਰਕੇ ਵਿਆਹ ਕਰਾਉਣ ਲੱਗੇ।
ਘਰ ਦੀ ਜੋ ਗੱਲ ਹੋ ਗਈ।
ਹਾਂਜੀ।
ਤੇ ਲੇਕਿਨ ਉਸ ਤੋਂ ਬਾਅਦ ਫਿਰ?
ਉਸ ਤੋਂ ਬਾਅਦ ਮੈਂ ਇਹਨਾਂ ਦਾ ਲੋਨ ਕਰਾਇਆ ਜੀ, 15 ਲੱਖ ਰੁਪਏ ਲੋਨ ਹੋ ਗਿਆ। ਇਹ ਕਹਿੰਦੇ ਜੀ ਸਾਨੂੰ 18 ਲੱਖ ਰੁਪਏ ਚਾਹੀਦਾ, ਡੀਲਰ ਨੂੰ 3 ਲੱਖ ਰੁਪਏ ਜੇ ਆਪਣੇ ਕੋਲੋਂ ਦੇ ਦਾਂਗੇ ਤੇ ਵਿਆਹ ਤੇ ਸਾਡੇ ਕੋਲ ਪੈਸੇ ਲਾਉਣ ਜੋਗਾ ਹੋਣੇ ਨਹੀਂ। ਮੈਂ ਕਿਹਾ ਤੁਸੀਂ ਕੰਮ ਕਰੋ, ਪਰਸਨਲ ਲੋਨ ਕਰਾ ਲਓ ਆਪਣਾ, ਵੀ 3 ਲੱਖ ਰੁਪਏ ਜਿੰਨਾ ਵੀ ਤੁਹਾਨੂੰ ਘਟਦਾ ਵਾ, ਤੁਸੀਂ ਪਰਸਨਲ ਲੋਨ ਤੋਂ ਸਾਰ ਲਿਓ ਆਪਣਾ।
ਠੀਕ ਹੈ, ਜਿੱਦਾਂ ਪੇਮੈਂਟ ਆਊਗੀ ਤੁਸੀਂ ਆਪਣਾ ਜਮ੍ਹਾਂ ਕਰਾ ਦਿਓ। ਮੈਂ ਇਹਨਾਂ ਦਾ ਪਰਸਨਲ ਲੋਨ ਵੀ ਕਰਾਤਾ ਜੀ, ਇਹਨਾਂ ਨੇ ਦੇਵਾਨੰਦ ਨੇ ਆਪਣੀ ਘਰ ਵਾਲੀ ਦੇ ਨਾਂ 'ਤੇ ਕਰਾਇਆ ਜੀ, ਆਰਤੀ ਵਰਮਾ ਦੇ ਨਾਂ 'ਤੇ ਪਰਸਨਲ ਲੋਨ। ਅਤੇ ਪਰਸਨਲ ਲੋਨ ਦੀ ਅਮਾਊਂਟ ਇਹਨਾਂ ਦੇ ਅਮਾਊਂਟ ਬੈਂਕ 'ਚ ਆਉਣੀ ਸੀਗੀ ਜੀ 7 ਤਰੀਕ ਤੋਂ ਬਾਅਦ, ਕਿਉਂਕਿ ਵਿਆਹ ਇਹਨਾਂ ਦਾ 7 ਤਰੀਕ ਦਾ ਸੀਗਾ। ਇਹ ਕਹਿੰਦੇ 7 ਤਰੀਕ ਤੋਂ ਬਾਅਦ ਤਾਂ ਸਾਨੂੰ ਅਮਾਊਂਟ ਦੀ ਲੋੜ ਵੀ ਨਹੀਂ ਫਿਰ। ਅਤੇ ਮੈਂ ਕਿਹਾ ਚਲੋ ਇੱਕ ਕੰਮ ਕਰਦੇ ਹਾਂ ਵੀ ਮੇਰੇ ਕੋਲ ਪੇਮੈਂਟ ਮੇਰੇ ਕੋਲ ਪਈ ਹੈ 3 ਲੱਖ ਰੁਪਇਆ, ਤੁਸੀਂ ਮੇਰੇ ਤੋਂ ਲੈ ਲਓ, ਜਿੰਨਾ ਵੀ ਪੇਮੈਂਟ ਤੁਹਾਡੀ ਲੱਗਦੀ ਹੈ ਤੁਸੀਂ ਮੇਰੇ ਤੋਂ ਲੈ ਕੇ ਸਾਰ ਲਓ, ਅਤੇ ਜਿੱਦਾਂ ਹੀ ਤੁਹਾਡੀ ਪੇਮੈਂਟ ਆਉਂਦੀ ਤੁਸੀਂ ਮੈਨੂੰ ਟ੍ਰਾਂਸਫਰ ਕਰ ਦਿਓ। ਚਲੋ ਜੀ, ਉਹ ਪੇਮੈਂਟ ਇਹਨਾਂ ਨੂੰ ਮੈਂ ਕੈਸ਼ ਦਿੱਤੀ ਆਪਣੀ 3 ਲੱਖ ਰੁਪਈਆ। ਇਹਨਾਂ ਨਾਲ ਗੱਲ ਵੀ ਹੋ ਗਈ, ਜੋ ਪੇਮੈਂਟ ਇਹਨਾਂ ਦੇ ਨਾ ਅਕਾਊਂਟ 'ਚ ਆ ਗਈ 3-4 ਦਿਨਾਂ ਬਾਅਦ। ਮੈਂ ਇਹਨਾਂ ਦੇ ਵਾਈਫ ਹਸਬੈਂਡ ਨੂੰ ਫੋਨ ਕਰਕੇ ਪੁੱਛਿਆ, ਮੈਂ ਕਿਹਾ ਸਰ ਤੁਹਾਡੀ ਪੇਮੈਂਟ ਦੇਖਿਓ ਅਕਾਊਂਟ 'ਚ ਆ ਗਈ, ਬੈਂਕ ਤੋਂ ਕਨਫਰਮ ਕਰ ਲਿਓ ਇੱਕ ਵਾਰੀ। ਕਹਿੰਦੇ ਹਾਂਜੀ ਆ ਗਈ। ਰਾਤੀ 11 ਵਜੇ ਮੈਂ ਇਹਨਾਂ ਨੂੰ ਕਾਲ ਕੀਤਾ ਸੀ ਅਤੇ ਕਹਿੰਦੇ ਆ ਗਈ, ਤੁਸੀਂ ਆ ਕੇ ਆਪਣੀ ਪੇਮੈਂਟ ਲੈ ਲਿਓ। ਮੈਂ ਇਹਨਾਂ ਦੇ ਘਰੇ ਗਿਆ, ਇਹਨਾਂ ਨੇ 1 ਲੱਖ ਰੁਪਈਆ ਉਸ ਟਾਈਮ ਗੂਗਲ ਪੇ ਤੋਂ ਮੈਨੂੰ ਟ੍ਰਾਂਸਫਰ ਕਰਤਾ, ਕਿਉਂਕਿ ਬੈਂਕ ਤੋਂ ਟ੍ਰਾਂਸਫਰ ਹੋ ਨਹੀਂ ਰਿਹਾ ਸੀ ਇਹਨਾਂ ਦੇ, ਅਤੇ ਇਹਨਾਂ ਨੇ ਮੈਨੂੰ ਗੂਗਲ ਪੇ ਕਰਤਾ ਜੀ, ਇਹਨਾਂ ਨੇ ਆਪ ਕੀਤਾ। ਬਾਕੀ ਪੇਮੈਂਟ ਹੈ, ਮੈਂ ਇਹਨਾਂ ਨੂੰ ਕਿਹਾ ਵੀ ਬਾਕੀ ਪੇਮੈਂਟ ਕਰਾ ਦਿਓ, ਕਹਿੰਦੇ 24 ਘੰਟੇ ਬਾਅਦ ਸਾਡੀ ਲਿਮਿਟ ਐਕਸੀਡ ਹੋਊਗੀ, ਅਸੀਂ ਕਰ ਦਾਂਗੇ 24 ਪੇਮੈਂਟ, ਜੋ 2,01,000 ਪੈਂਡਿੰਗ ਆ ਤੁਹਾਡਾ ਕਰ ਦਾਂਗੇ। 24 ਘੰਟੇ ਬਾਅਦ ਵੀ ਇਹਨਾਂ ਨੇ ਪੇਮੈਂਟ ਨਹੀਂ ਕਰੀ ਜੀ। 24 ਘੰਟੇ ਬਾਅਦ ਜਦੋਂ ਪੇਮੈਂਟ ਲਈ ਗੱਲ ਕੀਤੀ ਇਹਨਾਂ ਦੇ, ਮੈਂ ਪੇਮੈਂਟ ਮੇਰੀ ਦੇ ਦਿਓ ਜੀ ਹੁਣ, ਅਤੇ ਕਹਿੰਦੇ ਪੇਮੈਂਟ ਹੋ ਨਹੀਂ ਰਹੀ, ਤੁਸੀਂ ਚੈੱਕ ਲੈ ਲਓ। ਚੈੱਕ ਵੀ ਇਹਨਾਂ ਨੇ ਤਾਂ ਦਿੱਤਾ ਕਿ ਥੋੜ੍ਹਾ ਜਿਹਾ ਬਹਿਸ ਵਸਾਈ ਹੋ ਗਈ ਉਸ ਚੀਜ਼ 'ਤੇ ਲੈ ਕੇ ਪੇਮੈਂਟ ਨੂੰ, ਕਿਉਂਕਿ 2 ਲੱਖ ਰੁਪਏ ਪੇਮੈਂਟ ਛੋਟੀ ਨਹੀਂ ਹੁੰਦੀ। ਮੈਂ ਇਹਨਾਂ ਨਾਲ ਬਹਿਸ ਕਰੀ ਅਤੇ ਇਹਨਾਂ ਨੇ ਮੈਨੂੰ ਚੈੱਕ ਇਸ਼ੂ ਕਰਤਾ। ਮੈਂ ਆਪਣੇ ਬੈਂਕ 'ਚ ਚੈੱਕ ਲਗਾਇਆ, ਚੈੱਕ ਬਾਊਂਸ ਹੋ ਗਿਆ। ਮੈਂ ਇਹਨਾਂ ਨੂੰ ਦੁਬਾਰਾ ਕਾਲ ਕਰਿਆ ਕਿ ਵੀ ਪੇਮੈਂਟ ਦਾ ਤੁਹਾਡਾ ਚੈੱਕ ਬਾਊਂਸ ਹੋ ਗਿਆ ਜੀ, ਹੁਣ ਕੀ ਕਰਨਾ? ਇਹ ਮੇਰੇ ਨਾਲ ਬਹਿਸਣ ਲੱਗ ਗਏ, ਕਹਿੰਦੇ ਜੀ ਚੈੱਕ ਵਾਪਸ ਕਰ ਦਿਓ ਜੀ, ਪੇਮੈਂਟ ਤੁਹਾਡੀ ਕੋਈ ਹੈ ਨਹੀਂ। ਇਹਦੀ ਵਾਈਫ ਦੀ ਵਰਡਿੰਗ ਹੈ ਜੀ ਇਹ। ਕਹਿੰਦੇ ਕਿਹੜੀ ਪੇਮੈਂਟ ਲੈਣੀ ਤੁਹਾਨੂੰ, ਪੇਮੈਂਟ ਤੁਹਾਡੀ ਜਾ ਚੁੱਕੀ ਹੈ। ਅਤੇ ਮੈਂ ਉਹ ਚੈੱਕ ਲੈ ਜਾ ਕੇ ਆਪਣੇ ਵਕੀਲ ਨੂੰ ਦਿੱਤਾ, ਉਹਨਾਂ ਨੇ ਜੀ ਨੋਟਿਸ ਇਸ਼ੂ ਕਰਤਾ, ਨੋਟਿਸ ਮੇਰੇ ਕੋਲ ਹੈਗਾ।
ਉਸ ਅੱਜ ਵਾਕਿਆ ਹੋਇਆ ਫਿਰ?
ਮੈਂ ਉਹੀ ਦੱਸ ਰਿਹਾ, ਇਸੇ ਨੋਟਿਸ ਤੋਂ ਬਾਅਦ ਹੀ ਸਾਰੀ ਕਹਾਣੀ ਸ਼ੁਰੂ ਹੋਈ। ਜਦੋਂ ਇਹ ਨੋਟਿਸ ਇਹਨਾਂ ਕੋਲ ਪਹੁੰਚਿਆ, ਇਹਨਾਂ ਨੇ ਨੋਟਿਸ ਤਾਂ ਵਾਪਸ ਲੈਣ ਤੋਂ ਇਨਕਾਰ ਕਰਤਾ ਸੀ, ਠੀਕ ਹੈ ਜੀ। ਮੈਂ ਮੇਲ ਵੀ ਕਰਤਾ ਸੀ ਇਹਨਾਂ ਨੂੰ ਨੋਟਿਸ, ਮੇਰੇ ਕੋਲ ਸਾਰੀਆਂ ਮੇਲ ਚੈਟਸ ਸਭ ਕੁਝ ਪਿਆ ਹੋਇਆ ਜੀ। ਇਹਨਾਂ ਨੂੰ ਪੇਮੈਂਟ ਵੀ ਦਿੱਤੀ ਹੈ, ਪੇਮੈਂਟ ਕਿੰਨੀ ਆਈ ਹੈ ਸਾਰਾ ਰਿਸੀਵ ਕੀਤਾ, ਮੇਲ ਮੂਲ ਸਭ ਕੁਝ ਪਿਆ। ਅਤੇ ਇਹਨਾਂ ਨੇ ਮੈਨੂੰ ਧਮਕੀਆਂ ਦੇਣੀਆਂ ਸ਼ੁਰੂ ਕਰਤੀਆਂ। ਉਹ ਧਮਕੀ ਦੇ ਖਿਲਾਫ ਮੈਂ ਕੇਸ ਵੀ ਲਾਇਆ ਹੋਇਆ ਕੋਰਟ 'ਚ, 19 ਤਰੀਕ ਨੂੰ ਹੀਅਰਿੰਗ ਹੈ, ਪਹਿਲੀ ਹੀਅਰਿੰਗ 19 ਤਰੀਕ ਨੂੰ ਹੈ। ਇਹਨਾਂ ਨੇ ਜੀ 2-3 ਦਿਨ ਪਹਿਲਾਂ ਹੀ ਮੈਨੂੰ ਕਾਲ ਆਇਆ ਜੀ ਆਰਤੀ ਵਰਮਾ ਦਾ, ਇਹਨਾਂ ਨੇ ਗਾਲਾਂ ਹੀ ਕੱਢਣੀਆਂ ਸ਼ੁਰੂ ਕਰਤੀਆਂ ਫੋਨ ਚੱਕਦੇ। ਮੇਰੀ ਵਾਈਫ ਮੇਰੇ ਨਾਲ ਗੱਡੀ 'ਚ ਬੈਠੀ ਸੀ ਅਤੇ ਮੇਰੇ ਕੋਲ ਰਿਕਾਰਡਿੰਗ ਪਈ ਹੈ ਉਸ ਚੀਜ਼ ਦੀ, ਇਹਨਾਂ ਆਰਤੀ ਵਰਮਾ ਜੀ ਦੀ। ਇਹਨਾਂ ਨੇ
ਇਹ ਅੱਜ ਵਾਕਿਆ ਹੋਇਆ ਕਿੱਥੇ ਬਾਈ?
ਮੈਂ ਦੱਸਦਾ, ਉਹ ਮੈਂ ਆਪਣੀ ਵਾਈਫ ਨੂੰ ਰੋਟੀ ਦੇਣ ਜਾ ਰਿਹਾ ਸੀ, ਉਹ ਬੈਂਕ 'ਚ ਕੰਮ ਕਰਦੀ ਹੈ ਜੀ। ਇਹਨਾਂ ਨੇ ਧਮਕੀਆਂ ਦਿੱਤੀਆਂ ਸੀ ਮੈਨੂੰ ਉਸ ਤੋਂ ਬਾਅਦ ਕਿ ਜੇ ਨਹੀਂ ਕੇਸ ਵਾਪਸ ਲੈਣਾ ਤੇ ਆਪਦੀ ਹਾਲਤ ਦਾ ਜ਼ਿੰਮੇਦਾਰ ਖੁਦ ਹੋਏਗਾ। ਮੈਂ ਕਿਹਾ ਕੋਈ ਗੱਲ ਨਹੀਂ, ਕੇਸ ਆਪਾਂ ਕੋਰਟ ਕੇਸ ਲਾਇਆ, ਦੇਖ ਲਾਂਗੇ। ਅਤੇ ਮੈਂ ਅੱਜ ਰੋਟੀ ਦੇਣ ਜਾ ਰਿਹਾ ਸੀ ਆਪਣੀ ਵਾਈਫ ਨੂੰ ਐਕਸਿਸ ਬੈਂਕ, ਮੈਂ ਐਕਸਿਸ ਬੈਂਕ ਦੇ ਬਾਹਰ ਗੱਡੀ ਲਾਈ, ਮੈਂ ਵਾਈਫ ਨੂੰ ਫੋਨ ਕੀਤਾ, ਕਹਿੰਦੀ ਕੋਈ ਨਹੀਂ 5 ਮਿੰਟ 'ਚ ਆ ਰਹੀ ਹਾਂ ਮੈਂ, ਬਿਜ਼ੀ ਸੀਗੀ ਉਹ। ਅਤੇ ਦੇਖਿਆ ਪਿੱਛੋਂ ਦੀ ਇਨੋਵਾ ਗੱਡੀ ਕਿਸੇ ਬੰਦੇ ਨੇ ਲਾਈ, ਸਰਦਾਰ ਬੰਦਾ ਸੀਗਾ। ਇੱਕ ਬੰਦਾ ਆ ਕੇ ਮੈਨੂੰ ਕਹਿੰਦਾ ਜੀ ਬਾਹਰ ਆਓ, ਗੱਲ ਕਰਨੀ ਹੈ। ਮੈਂ ਕਿਹਾ ਦੱਸੋ ਜੀ ਕੀ ਗੱਲ ਕਰਨੀ ਹੈ। ਮੈਂ ਥੋੜ੍ਹਾ ਸ਼ੀਸ਼ਾ ਡਾਊਨ ਕਰਕੇ ਪੁੱਛਿਆ ਮੈਂ ਕੀ ਗੱਲ ਕਰਨੀ, ਕਹਿੰਦੇ ਬਾਹਰ ਆਓ। ਨਾਲ ਹੀ ਪਿੱਛੋਂ ਸਰਦਾਰ ਆਇਆ, ਗਾਲਾਂ ਕੱਢਣ ਲੱਗਿਆ, ਕਹਿੰਦਾ ਬਾਹਰ ਆ।
ਮੈਂ ਕਿਹਾ ਮੈਂ ਜੇ ਇੱਦਾਂ ਨਹੀਂ ਬਾਹਰ ਆਊਂਗਾ, ਕੋਈ ਗੱਲ ਨਹੀਂ, ਤੁਸੀਂ ਦੱਸੋ ਗੱਲ ਕੀ ਕਰਨੀ ਆ। ਇੰਨੇ ਦੇ ਵਿੱਚ ਹੀ ਜੀ ਪਿੱਛੋਂ ਦੀ ਪਹਿਲਾਂ ਉਹਨਾਂ ਨੇ ਗੇਟ ਦੇ ਹੈਂਡਲ ਪੱਟਣੇ ਸ਼ੁਰੂ ਕਰਤੇ ਤੇ ਮੈਂ ਆਪਦੇ ਬਚਾਅ ਲਈ ਗੱਡੀ ਜਿਵੇਂ ਅੱਗੇ ਨੂੰ ਤੋਰਨ ਲੱਗਾ, ਪਿੱਛੋਂ ਗੱਡੀ ਦੇ ਵਿੱਚੋਂ ਹੀ ਇਹਨਾਂ ਨੇ ਕਿਰਪਾਨਾਂ ਹੋਕੀਆਂ ਕੱਢੀਆਂ, ਗੱਡੀ 'ਤੇ ਮਾਰਨੀਆਂ ਸ਼ੁਰੂ ਕਰਤੀਆਂ। ਮੇਰੀ ਵਾਈਫ ਬਾਹਰ ਆਈ, ਉਹਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ।
ਮਤਲਬ ਤੁਸੀਂ ਲੋਕ ਖੁੱਲਾ ਹੁੰਦਾ ਤੇ ਤੁਹਾਨੂੰ?
ਬਿਲਕੁਲ ਸਰ, ਕਿਰਪਾਨਾਂ ਸੀਗੀਆਂ ਉਹਨਾਂ ਕੋਲ। ਜੇ ਮੈਂ ਗੱਡੀ, ਤੁਸੀਂ ਮੌਕੇ ਤੇ ਕੈਮਰੇ ਲੱਗੇ ਹੋਏ ਚੌਂਕ ਦੇ ਵਿੱਚ, ਅਗਰ ਦੇਖੋ ਤੁਸੀਂ ਉਹਨਾਂ ਨੂੰ, ਤੇ ਅਗਰ ਜੇ ਮੈਂ ਕਦੋਂ ਗੱਡੀ 'ਚੋਂ ਬਾਹਰ ਆ ਜਾਂਦਾ ਤੇ ਇਹਨਾਂ ਨੇ ਤਾਂ ਮਾਰ ਦੇਣਾ ਸੀ। ਕਿਰਪਾਨਾਂ ਸੀਗੀਆਂ, ਹੋਕੀਆਂ ਸੀ ਇਹਨਾਂ ਕੋਲ।
ਮਤਲਬ ਇੰਨੀ ਦਹਿਸ਼ਤਗਰਦੀ ਸੀਗੀ ਕਿ ਰੋਡ ਸਰੇਆਮ ਆਰਤੀ ਸਟੀਲ ਦੇ ਕੋਲ?
ਸਰ, ਸ਼ਰੇਆਮ ਸ਼ਰੇਆਮ ਵਿੱਚ ਚੌਂਕ ਦੇ, ਆਰਤੀ ਸਟੀਲ ਵਾਲੇ ਵਿੱਚ ਸ਼ੇਰਪੁਰ ਚੌਂਕ ਦੇ ਵਿੱਚ।
ਫਿਰ ਤੁਸੀਂ ਉੱਥੋਂ ਦੀ ਟਿੱਬੇ ਥਾਣੇ ਆ ਗਏ, ਥਾਣਾ ਫੋਕਲ ਪੁਆਇੰਟ ਪੈਂਦਾ, ਘਬਰਾ ਗਏ ਸੀਗੇ?
ਸਰ, ਮੈਨੂੰ ਕੁਛ ਨਹੀਂ ਪਤਾ ਲੱਗਿਆ ਉੱਥੇ, ਕਿਉਂਕਿ ਮੇਰੀ ਵਾਈਫ ਵੀ ਖੜੀ ਸੀ। ਮੇਰਾ ਦਿਮਾਗ ਕੁਛ ਕੰਮ ਨਹੀਂ ਕੀਤਾ ਉਸ ਟਾਈਮ। ਜਿੱਥੇ ਮੈਂ ਗੱਡੀ ਕੱਢ ਲਈ, ਨਿਕਲ ਗਿਆ, ਕਿਉਂਕਿ ਉਸ ਟਾਈਮ ਮੈਨੂੰ ਪਤਾ ਸੀ ਉੱਥੇ ਹੋਰ ਬੰਦੇ ਖੜੇ ਨੇ। ਵਾਈਫ ਤਾਂ ਬੈਂਕ ਚਲੇ ਗਈ ਸੀ, ਬੈਂਕ ਦੇ ਅੰਦਰ ਵੜ ਕੇ ਤਾਂ ਕਰਨ ਨਹੀਂ ਲੱਗੇ ਕੁਛ। ਜੇ ਕਰਦੇ ਤਾਂ ਇਸ ਤੋਂ ਵੱਧ ਫਿਰ ਇਸ ਤੋਂ ਬਾਅਦ ਹੋਰ ਕੀ ਸਕਦਾ। ਪ੍ਰਸ਼ਾਸਨ ਦੇ ਖਿਲਾਫ ਵੀ ਤਾਂ ਸ਼ਰਮੋ ਸ਼ਰਮੀ ਹੈ ਜੀ, ਜੇ ਬੈਂਕ ਦੇ ਵਿੱਚ ਵੜ ਕੇ ਵੀ ਇਹ ਕੁਛ ਕਰਤਾ ਇਹਨਾਂ ਨੇ। ਠੀਕ ਹੈ ਜੀ, ਮੈਂ ਗੱਡੀ ਲੈ ਕੇ ਜਿੱਥੇ ਉਸ ਟਾਈਮ ਮੇਰੇ ਕੋਲ ਗੱਡੀ ਹੋਇਆ, ਕਿਉਂਕਿ ਮਗਰ ਲਾਈ ਹੋਈ ਸੀ ਗੱਡੀ ਇਹਨਾਂ ਨੇ। ਜਿੱਥੇ ਜਿੱਥੇ ਟ੍ਰੈਫਿਕ ਕਲੀਅਰ ਮਿਲਿਆ ਮੈਨੂੰ, ਮੈਂ ਉੱਥੇ ਉੱਥੇ ਗੱਡੀ ਕੱਢ ਲਈ। ਟਿੱਬਾ ਥਾਣੇ ਆ ਕੇ ਸਰ ਨੂੰ ਮਿਲਿਆ, ਸਾਰਾ ਕੁਝ ਦੱਸਿਆ ਉਹਨਾਂ ਨੂੰ ਮੈਂ। ਆਹ ਤੁਹਾਡੇ ਸਾਹਮਣੇ ਆ ਗੱਡੀ ਦੇਖੋ ਕੀ ਹਾਲ।
ਮਤਲਬ Ludhiana 'ਚ ਸੇਫ ਹੈਗਾ?
ਕੁਛ ਨਹੀਂ ਸੇਫ ਸਰ। ਕੋਰਟ 'ਚ ਕੇਸ ਲਾਇਆ, ਦਰਖਾਸਤ ਸਰ ਕੋਲ ਆਈ ਹੋਈ ਹੈ। ਉਸ ਤੋਂ ਬਾਵਜੂਦ ਵੀ ਮੇਰੀ ਵਾਈਫ ਨੇ ਕਿਹਾ ਜੀ ਮੈਂ ਕੰਪਲੇਂਟ ਕਰਦੀ ਹਾਂ। ਕਹਿੰਦਾ ਕਰ ਲੈ ਜਿਹੜੇ ਬੁੜੇ ਨੂੰ ਕਰਨੀ ਹੈ, ਜਿਹੜੇ ਡੀਸੀ ਨੂੰ ਕਰਨੀ ਕਰ ਲੈ ਕੰਪਲੇਂਟ।
ਮਤਲਬ ਕੋਈ ਦਹਿਸ਼ਤਗਰਦਾਂ ਨੂੰ ਦਹਿਸ਼ਤ
ਕੋਈ ਨਹੀਂ ਸਰ, ਸਰਦਾਰ ਬੰਦਾ ਸ਼ਰੇਆਮ ਕਹਿੰਦਾ ਕਿ ਕਰ ਲੈ ਜਿਹੜੇ ਡੀਸੀ ਨੂੰ ਕਾਲ ਕਰਨੀ ਹੈ, ਜਿਹੜੇ ਡੀਸੀ ਨੂੰ ਕੰਪਲੇਂਟ ਕਰਨੀ ਹੈ, ਦੇਖਦਾ ਕਿਹਨੂੰ ਕੌਣ ਕੀ ਕਹਿੰਦਾ।
ਮਤਲਬ ਜਦੋਂ ਇਹ ਮਾਰੀ ਕਿਰਪਾਨਾਂ ਮਾਰੀਆਂ, ਜੋ ਕੀ ਕੀ ਹੱਥਾਂ ਸੀਗਾ, ਕਿਰਪਾਨਾਂ ਵੀ ਸੀਗੀਆਂ?
ਕਿਰਪਾਨਾਂ ਸੀਗੀਆਂ ਸਰ ਉਹਨਾਂ ਦੇ ਹੱਥ 'ਚ, ਹੋਕੀਆਂ ਸੀ, ਕਿਰਪਾਨਾਂ ਸਭ ਕੁਝ ਸੀਗਾ ਉਹਨਾਂ ਕੋਲ।
ਮਤਲਬ ਲੋਕ ਸੀਗੇ ਉੱਥੇ?
ਸਰ, ਸਾਰੇ ਬੈਂਕ ਦਾ ਸਟਾਫ ਸਾਰਾ ਸੀਗਾ ਉੱਥੇ।
ਕਿਸੇ ਨੇ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ ਤੁਹਾਨੂੰ?
ਸਰ, ਕੀ ਕਰਦੇ ਅਗਲਿਆਂ ਕੋਲ ਕਿਰਪਾਨਾਂ, ਕਿਸੇ ਨੂੰ ਮਾਰ ਦੇਣ, ਅਗਲਾ ਕਿਵੇਂ ਹੱਥ ਪਾ ਲੂਗਾ? ਅਗਲੇ ਖਾਲੀ ਹੱਥ ਖੜੇ ਆ ਉੱਥੇ, ਉਹਨਾਂ ਕੋਲ ਹੋਕੀਆਂ ਕਿਰਪਾਨਾਂ, ਕੀ ਕਰ ਲੈਣਗੇ ਉਹ?
ਹੁਣ ਕਿੱਥੇ ਚੱਲੇ ਹੋ? ਫੋਕਲ ਪੁਆਇੰਟ ਥਾਣੇ ਚੱਲੇ ਹੋ?
ਮੈਂ ਹੁਣ ਸਰ ਫੋਕਲ ਪੁਆਇੰਟ ਥਾਣੇ ਚੱਲਿਆ। ਐਸਐਚਓ ਸਾਹਿਬ ਨੂੰ ਮਿਲਿਆ, ਉਹਨਾਂ ਨੇ ਕਾਲ ਕਰਕੇ ਕਹਿਤਾ ਜੀ ਉੱਧਰ ਚੱਲ ਜਾਓ, ਸਟਾਫ ਭੇਜਿਆ ਨਾਲ ਜਾਣ ਲਈ, ਕਿਉਂਕਿ ਉਹ ਕਾਫੀ ਦੂਰ ਤੱਕ ਮੇਰੇ ਮਗਰ ਮਗਰ ਆਏ ਆ, ਹੋ ਸਕਦਾ ਜੀ ਅੱਗੇ ਖੜੇ ਵੀ ਹੋਣ।
ਹੁਣ ਤੁਹਾਡੀ ਰੇਕੀ ਕੀਤੀ ਗਈ ਹੈ?
ਬਿਲਕੁਲ ਸਰ।
ਬਿਲਕੁਲ, ਇਹ ਸ਼ਖਸ ਘਬਰਾ ਗਿਆ ਸੀਗਾ। ਫੋਕਲ ਪੁਆਇੰਟ ਦੇ ਏਰੀਏ 'ਚ ਵਾਰਦਾਤ ਹੋਈ ਹੈ ਤੇ ਟਿੱਬੇ ਥਾਣੇ ਕੋਲ ਆ ਗਏ, ਲੇਕਿਨ ਇਹ ਗੱਡੀ ਦਿਖਾ ਰਿਹਾ ਤੁਹਾਨੂੰ ਪੂਰੀ ਦੀ ਪੂਰੀ ਟੁੱਟ ਚੁੱਕੀ ਹੋਈ ਹੈ। ਇਹ ਪੀਸੀਆਰ ਜਿਹੜੇ ਨੇ ਇਹਨਾਂ ਨੂੰ ਫੋਕਲ ਪੁਆਇੰਟ ਥਾਣੇ ਤੱਕ ਲੈ ਕੇ ਜਾਣਗੇ। ਇਹ ਗੱਡੀ ਦੇ ਹਾਲਾਤ ਤੁਹਾਨੂੰ ਦਿਖਾਏ ਜਾ ਰਹੇ ਆ ਕਿ ਇਹਦੇ ਸਾਰੇ ਸਾਰੇ ਸ਼ੀਸ਼ੇ ਤੋੜ ਦਿੱਤੇ ਗਏ। ਆਰਤੀ ਸਟੀਲ ਦੇ ਕੋਲ ਦੱਸਿਆ ਜਾ ਰਿਹਾ ਇਹ ਇਨਸੀਡੈਂਟ ਜਿਹੜਾ ਹੋਇਆ ਸੀਗਾ ਕਿ ਪੀਸੀਆਰ ਜਿਹੜੀ ਹੁਣ ਆਈ ਹੈ, ਤੁਸੀਂ ਕੀ ਨਾਲ ਛੱਡਣ ਵਾਸਤੇ ਜਾ ਰਹੇ ਹੋ? ਤੁਹਾਨੂੰ ਤਾਂ ਭੇਜਿਆ?
ਹਾਂਜੀ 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 ਛੱਡਣ ਜਾ ਰਹੇ ਜੀ।
ਕੀ ਕਿਹਾ ਕੇ ਗਿਆ?
ਇਹਨਾਂ ਨੂੰ ਸੇਫ ਲੈ ਕੇ ਜਾਣਾ ਜੀ ਫੋਕਲ ਪੁਆਇੰਟ ਥਾਣੇ ਤੱਕ। ਇਹਨਾਂ ਕੋਈ ਵਾਰਦਾਤ ਹੋਈ ਹੈ ਫੋਕਲ ਪੁਆਇੰਟ ਵਾਲੀ ਏਰੀਏ 'ਚ ਉੱਧਰ ਹੀ, ਇਹਨਾਂ ਨੂੰ ਹੁਣ ਛੱਡਣ ਜਾ ਰਹੇ ਜੀ।
ਛੱਡਣ ਜਾ ਰਹੇ ਹੋ ਸੇਫਟੀ, ਮਤਲਬ ਕੋਈ ਅੱਗੇ ਉਲੜਬਾਜ਼ ਨਾ
ਹਾਂ, ਸੇਫਟੀ ਕੋਈ, ਹਾਂਜੀ, ਕੋਈ ਇਹੋ ਜਿਹੀ ਕੋਈ ਵਾਰਦਾਤ ਨਾ ਅੱਗੇ ਹੋ ਜਾਏ, ਇਸ ਵਾਸਤੇ ਇਹਨਾਂ ਨੂੰ ਸੇਫ ਕਰਕੇ ਛੱਡਣ ਵਾਸਤੇ ਆ।
ਬਿਲਕੁਲ, ਇਹ ਸਾਡੇ ਉਹ ਪੀਸੀਆਰ ਮੁਲਾਜ਼ਮ ਨੇ ਜਿਹੜੇ ਡਿਊਟੀ ਆਪਣੀ ਤਨਦੇਹੀ ਨਾਲ ਨਿਭਾ ਰਹੇ ਨੇ। ਅਗਰ ਉੱਥੇ ਪੀਸੀਆਰ ਜਾਂ ਪੁਲਿਸ ਖੜੀ ਹੁੰਦੀ ਤਾਂ ਇਹ ਵਾਰਦਾਤ ਹੁੰਦੀ। ਸਰੇਆਮ ਰੋਡ ਦੇ ਉੱਤੇ ਦਹਿਸ਼ਤਗਰਦੀ ਦਿਖਾਈ ਗਈ, ਜਿੱਥੇ ਇਸ ਸ਼ਖਸ ਦੀ ਜਿਹੜੀ ਹੈ ਗੱਡੀ ਪੂਰੀ ਭੰਨੀ ਗਈ। ਦੇਖਦੇ ਹੁਣ ਥਾਣਾ ਫੋਕਲ ਪੁਆਇੰਟ ਵੱਲੋਂ ਕੀ ਕਾਰਵਾਈ ਅਮਲ 'ਚ ਲਿਆਂਦੀ ਜਾਂਦੀ ਹੈ।
ਸੁਰਜੀਤ ਭਾਜੀ, ਕੀ ਮਾਮਲਾ ਕੀ ਹੈਗਾ ਜਿਹੜੀ ਗੱਡੀ ਇੱਕ ਆ ਰਿਹਾ ਹੋਣਾ ਸ਼ਖਸ ਜਿਹਦੇ ਪਿੱਛੇ ਗੱਡੀ ਲਗਾ ਕੇ ਸ਼ੀਸ਼ੇ ਦੇ ਤੋੜੇ ਨੇ ਉਹਦੇ?
ਇਹਦਾ ਹਾਲੇ ਵੀਰੇ ਕਲੀਅਰ ਨਹੀਂ ਹੋਇਆ ਕੁਛ ਵੀ, ਮਾਮਲਾ ਕੀ ਆ, ਕਰ ਰਹੇ ਆ ਵੈਰੀਫਾਈ।
ਕੁਛ ਹਜੇ ਮਾਮਲਾ ਕਲੀਅਰ ਨਹੀਂ। ਕਿੰਨਾ ਨੇ ਤੋੜੀ, ਕੁਛ ਪਤਾ ਲੱਗ ਪਾਇਆ ਗੱਡੀ ਗੁੱਡੀ ਕਿੰਨਿਆਂ ਨੇ ਭੰਨੀ?
ਨਹੀਂ, ਗੱਡੀ ਦਾ ਨੰਬਰ ਆ ਗਿਆ, ਉਹਦਾ ਐਡਰੈਸ ਕਢਾ ਕੇ ਆਪਾਂ ਵੈਰੀਫਾਈ ਕਰਦੇ ਆ ਵੀ ਕੀ ਕੀ ਮੈਟਰ ਹੈ, ਕਿਵੇਂ ਕਿਉਂ ਭੰਨੀ ਹੈ, ਕੌਣ ਹੈ ਬੰਦੇ।
ਜੀ, thank you sir, thank you sir ਜੀ ਭਾਜੀ।
ਹਾਂਜੀ।
Ludhiana ਕੈਮਰਾਮੈਨ ਸੇਵਾ ਸਿੰਘ ਦੇ ਨਾਲ ਵਿਸ਼ਾਲ ਕਪੂਰ, Ludhiana Live.